ਉਸ ਤੋਂ ਬਾਅਦ ਉਹ ਮੇਰੇ ਨਾਲ ਰਹਿਣਾ ਕਿਉਂ ਪਸੰਦ ਕੀਤਾ ਉਹਨੇ? ਕਿਉਂ ਰਿਹਾ ਮੇਰੇ ਨਾਲ?
ਮੁੰਡਾ ਮੂੰਹ ਲੁਕੋ ਕੇ, ਪੁਲਿਸ ਨੂੰ ਨਹੀਂ ਮੁੰਡਾ ਮਿਲਦਾ, ਪ੍ਰੈਸ ਕਾਨਫਰੰਸ ਜ਼ੀਰਕਪੁਰ ਕਰ ਰਿਹਾ।
ਹਾਂ।
ਅੱਛਾ, ਮੂੰਹ ਲੁਕੋ ਕੇ, ਮੂੰਹ ਲੁਕੋ ਕੇ, ਪੱਗ ਬੰਨ੍ਹ ਕੇ, ਹੁਲੀਆ ਬਦਲ ਗਏ। ਜੇ ਉਹ ਮੁੰਡਾ ਸਾਰੀ ਫੋਟੋਆਂ ਜਿੱਥੇ ਮੁਰਾ ਹੈ ਸਾਰੇ ਪਾਸੇ, ਉੱਥੇ ਪੱਗ ਪਟਕਾ ਬੰਨ੍ਹ ਕੇ, ਹੁਲੀਆ ਚੇਂਜ ਕਰਕੇ ਪੁਲਿਸ ਨੂੰ ਲੱਭ ਨਹੀਂ ਰਿਹਾ, ਪ੍ਰੈਸ ਕੋਲ ਬੈਠਾ। ਹੁਣ ਅਸੀਂ ਪ੍ਰੈਸ ਕੋਲ ਬੈਠੇ ਹਾਂ, ਸਾਹਮਣੇ ਖੜੇ ਹਾਂ ਅਸੀਂ। ਜੇ ਦੋਸ਼ੀ ਹੋਵੋਗੇ, ਚੋਰ ਹੋਵੋਗੇ, ਠੱਗ ਹੋਵੋਗੇ, ਕਿਤੇ ਲੁਕ ਛਿਪ ਕੇ ਕਰੋਗੇ। ਜਿਹੜਾ ਬੰਦਾ ਚੋਰੀ ਠੱਗੀ ਨਹੀਂ ਜਾਂ ਅਪਰਾਧੀ ਨਹੀਂ ਹੈ, ਉਹ ਸੜਕਾਂ ਤੇ ਖੜ ਕੇ ਇੰਟਰਵਿਊ ਕਰਦਾ। ਜਿਹੜੇ ਚੋਰ ਠੱਗ ਨੇ, ਉਹ ਆਪਣਾ ਅਹ, ਭੇਸ ਵੀ ਬਦਲ ਲੈਂਦੇ ਤੇ ਏਰੀਆ ਇਲਾਕਾ ਵੀ ਬਦਲ ਲੈਂਦੇ। ਅਸੀਂ ਮੋਹਾਲੀ 'ਚ ਖੜੇ ਹਾਂ, ਮੋਹਾਲੀ ਦੀ ਵਾਰਦਾਤ ਹੈ, ਮੋਹਾਲੀ ਦੇ ਏਰੀਏ 'ਚ ਖੜੀ ਹੈ, ਮੋਹਾਲੀ ਰਹਿੰਦੀ ਸੀ, ਮੋਹਾਲੀ ਦੇ ਪ੍ਰੈਸ ਕਾਨਫਰੰਸ ਕਰ ਰਹੀ ਸੜਕ ਤੇ, ਤਾਂ ਕਿ ਕੋਈ ਬੰਦਾ ਇਹ ਨਾ ਕਹਿ ਸਕੇ ਵੀ ਲੁਕ ਛਿਪ ਕੇ ਪ੍ਰੈਸ ਕਾਨਫਰੰਸ ਕਰ ਰਹੀ ਹੈ।
ਤੁਹਾਡੇ ਬਾਰੇ ਦੇਖੋ, ਜਿੱਥੋਂ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀਗੀ, ਔਨ ਕੈਮਰਾ ਕਈਆਂ ਨੇ ਬਾਹਰ ਆ ਕੇ ਗੱਲ ਨਹੀਂ ਕੀਤੀ, ਬਟ ਉਹਨਾਂ ਦੇ ਰਿਸ਼ਤੇਦਾਰ ਇਹ ਕਹਿੰਦੇ ਹੈਗੇ ਜੋ ਸ਼ੋਸ਼ਣ ਦੇ, ਜੋ ਐਕਸਪਲੋਇਟੇਸ਼ਨ ਦੇ, ਜੋ ਸੈਕਸ਼ੂਅਲ ਹਰਾਸਮੈਂਟ ਦੇ ਤੁਸੀਂ ਉਹਦੇ ਤੇ ਦੋਸ਼ ਮੜਦੇ ਹੋ, ਉਹ ਕਹਿੰਦੇ ਕਿ ਤੁਸੀਂ ਆਪ ਇੱਕ ਸੈਕਸ ਐਡਿਕਟ ਹੋ ਔਰ ਉਹਦੇ ਨਾਲ ਜ਼ਬਰਦਸਤੀ ਕਰਦੇ ਸੀਗੇ ਔਰ ਉਹਦੇ ਨਾਲ ਤੁਸੀਂ ਸੰਬੰਧ ਬਲੈਕਮੇਲ ਕਰਕੇ ਉਹਦੇ ਨਾਲ ਬਣਾਉਂਦੇ ਸੀਗੇ, ਬਾਅਦ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦੀ ਬੁਨਿਆਦ ਤਿਆਰ ਹੋ ਸਕੇ।
ਆਹੋ।